ਤਰਨਤਾਰਨ ਦੇ ਪਿੰਡ ਸੰਗਰਕੋਟ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਪਿੰਡ ਦੇ ਵਿੱਚ ਰਹਿੰਦੇ ਮਸੀਹ ਭਾਈਚਾਰੇ ਦੇ ਲੋਕਾਂ ਦੇ ਲਈ ਮਤੇ ਪਾਏ ਜਾ ਰਹੇ ਨੇ। ਆਓ ਤੁਹਾਨੂੰ ਵੀ ਇੱਕ ਇੱਕ ਕਰਕੇ ਦੱਸ ਦਿੰਨੇ ਆ ਕਿ ਪਿੰਡ ਦੀ ਸੰਗਤ ਤੇ ਕਮੇਟੀਆਂ ਦੇ ਵੱਲੋਂ ਕਿਹੜੇ-ਕਿਹੜੇ ਮਤੇ ਪਾਏ ਗਏ ਨੇ। ਤਾਂ ਪਹਿਲੇ ਮਤੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਮਸੀਹ ਭਾਈਚਾਰੇ ਦੇ ਨਾਲ ਸੰਬੰਧਿਤ ਲੋਕਾਂ ਦੇ ਘਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨਹੀਂ ਭੇਜੀ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਵੱਲੋਂ ਉਹਨਾਂ ਦੇ ਘਰ ਜਾ ਕੇ ਅਰਦਾਸ ਬੇਨਤੀ ਕੀਤੀ ਜਾਵੇਗੀ। ਦੂਜੇ ਮਤੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜੇਕਰ ਮਸੀਹ ਭਾਈਚਾਰੇ ਦੇ ਨਾਲ ਸੰਬੰਧਿਤ ਕਿਸੇ ਘਰ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰ ਸਕਦੇ ਨੇ, ਪਰ ਮ੍ਰਿਤਕ ਦੇਹ ਨੂੰ ਪਿੰਡ ਦੇ ਵਿੱਚ ਦਫਨਾਉਣ ਨਹੀਂ ਦਿੱਤਾ ਜਾਵੇਗਾ। ਤੇ ਤੀਜੇ ਮਤੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜੇਕਰ ਮਸੀਹ ਭਾਈਚਾਰੇ ਦੇ ਲੋਕਾਂ ਨੇ ਪਿੰਡ ਦੇ ਵਿੱਚ ਇਸ਼ਤਿਹਾਰ ਲਗਾਉਣੇ ਨੇ ਤਾਂ ਆਪਣੇ ਘਰਾਂ ਦੇ ਬਾਹਰ ਲਗਾ ਸਕਦੇ ਨੇ। ਜੇਕਰ ਪਿੰਡ ਦੇ ਵਿੱਚ ਕਿਸੇ ਹੋਰ ਦੇ ਘਰ ਦੇ ਬਾਹਰ ਇਸ਼ਤਿਹਾਰ ਲਗਾਉਣਾ ਹੈ ਤਾਂ ਪਹਿਲਾਂ ਪਰਿਵਾਰ ਦੀ ਪਰਮਿਸ਼ਨ ਲੈਣੀ ਪਵੇਗੀ। ਤੇ ਚੌਥੇ ਮਤੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਮਸੀਹ ਭਾਈਚਾਰਾ ਪਿੰਡ ਦੇ ਵਿੱਚ ਕੋਈ ਸ਼ੋਭਾ ਯਾਤਰਾ ਨਹੀਂ ਕੱਢ ਸਕਦਾ। ਸੋ ਇਸ ਸਾਰੇ ਮਤੇ ਨੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ, ਕਿਉਂਕਿ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਰਨਤਾਰਨ ਦੇ ਪਿੰਡ ਸੰਗਰਕੋਟ ਦੀ ਵੀਡੀਓ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿੰਡ ਸੰਗਰਕੋਟ ਮਾਤਾ ਖੀਵੀ ਜੀ ਦਾ ਜਨਮ ਸਥਾਨ ਹੈ ਤੇ ਅਸੀਂ ਮਸੀਹ ਭਾਈਚਾਰੇ ਨੂੰ ਸ਼ਹੀਦੀ ਦਿਹਾੜੇ ਹੋਣ ਕਰਕੇ ਸ਼ੋਭਾ ਯਾਤਰਾ ਨਾ ਕੱਢਣ ਦੀ ਬੇਨਤੀ ਕੀਤੀ ਸੀ, ਪਰ ਮਸੀਹ ਭਾਈਚਾਰੇ ਵੱਲੋਂ ਸਾਡੀ ਗੱਲ ਨਹੀਂ ਮੰਨੀ ਗਈ, ਜਿਸ ਕਰਕੇ ਪਿੰਡ ਦੀ ਸਹਿਮਤੀ ਦੇ ਨਾਲ ਇਹ ਮਤੇ ਪਾਏ ਗਏ ਨੇ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਹੈ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ।
ਮਤੇ ਪਾਉਣ ਦਾ ਕਾਰਨ ਜਿਹੜਾ ਇਹੀ ਰਿਹਾ ਕਿ ਅਸੀਂ ਪਿਛਲੇ ਦਿਨਾਂ ਤੋਂ ਇਹਨਾਂ ਨੂੰ ਵੇਖ ਰਹੇ ਸੀ ਤੇ ਇਹ ਆਪਣੀਆਂ ਜਿਵੇਂ ਮਨਮਾਨੀ ਕਹਿ ਸਕਦੇ ਹਾਂ ਆਪਾਂ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਵੀ ਤੁਸੀਂ ਆਪਣੇ ਘਰੋਂ ਘਰੀ ਜਿਹੜਾ ਤੁਸੀਂ ਇਹ ਈਸਾ ਮਸੀਹ ਦਾ ਜੋ ਕ੍ਰਿਸਮਸ ਡੇ ਮਨਾਉਂਦੇ ਆ, ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ, ਪਰ ਇਹ ਇਸ ਗੱਲ ਤੇ ਵਜੇ ਦੇ ਪਏ ਅਸੀਂ ਜਿਹੜਾ ਵਾ ਇਹ ਡੀਜੇ ਲਾ ਕੇ ਤੇ ਸਾਰੇ ਨਗਰ ਦੇ ਚਾਰ ਚੁਫੇਰੇ ਜਿਹੜੀ ਆ, ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ, ਤੇ ਅਸੀਂ ਸ਼ੋਭਾ ਯਾਤਰਾ ਜਿਹੜੀ ਕੱਢਣੀ ਆ। ਤੇ ਇਹੋ ਹੀ ਸਮਝਾਇਆ ਵੀ ਸ਼ਹੀਦੀ ਦਿਹਾੜੇ ਚੱਲ ਰਿਹਾ ਤੇ ਇਹ ਜਿਹੜੀ ਆ ਪਿੰਡ ਇਜਾਜ਼ਤ ਨਹੀਂ ਦਿੰਦਾ, ਨਗਰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਇਹ ਮਾਤਾ ਖੀਵੀ ਜੀ ਦਾ ਜਿਹੜਾ ਇਤਿਹਾਸਕ ਨਗਰ ਆ। ਤੇ ਇਸ ਕਰਕੇ ਕਿਉਂਕਿ ਅਸੀਂ ਮਾਤਾ ਖੀਵੀ ਜੀ ਦਾ ਜਿਹੜਾ ਵਿਆਹ ਪੁਰਬ ਆ, ਉਹ ਵੀ ਅਸੀਂ ਹਰ ਸਾਲ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਉਹ ਮਨਾਉਂਦੀਆਂ, ਕਿਉਂਕਿ ਆ ਹੁਣ ਅੱਗੇ ਮਾਘ ਦਾ ਮਹੀਨਾ ਆਉਣਾ ਤੇ ਮਾਘ ਦੇ ਪੰਦਰਾਂ ਸੋਲਾਂ ਮਾਘ ਨੂੰ ਜਿਹੜਾ ਇਹ ਦਿਹਾੜਾ ਜਿਹੜਾ ਵਿਆਹ ਪੁਰਬ ਦਾ, ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਤੇ ਅਸੀਂ ਮਸੀਹ ਭਾਈਚਾਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ, ਚਲੋ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਜੋ, ਤੁਸੀਂ ਆਪੋ ਆਪਣੇ ਘਰੀਂ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ, ਪਰ ਜਿਹੜਾ ਗਲੀਆਂ ਬਾਜ਼ਾਰਾਂ ਦੇ ਵਿੱਚ ਜਿਹੜਾ ਡੀਜੇ ਲਾ ਕੇ ਆ, ਇਹਦੀ ਇਜਾਜ਼ਤ ਜਿਹੜੀ ਅਸੀਂ ਨਹੀਂ ਦੇ ਸਕਦੇ।
ਕਿੰਨੀ ਤਰੀਕ ਦੀ ਗੱਲ ਹੈ ਜਦੋਂ ਮਤੇ ਪਾਏ?
ਇਹ ਤੇਈ ਬਾਰਾਂ ਚੌਵੀ ਦੀ ਗੱਲ ਹੈ ਜੀ।
ਕਿੰਨੇ ਕੁ ਲੋਕ ਹਾਜ਼ਰ ਸੀ ਤੇ ਸਾਰੇ ਪਿੰਡ ਦੀ ਸਹਿਮਤੀ ਨਾਲ ਮਤੇ ਪਾਏ?
ਹਾਂ, ਸਾਰਾ ਨਗਰ ਹੀ ਹਾਜ਼ਰ ਸੀ। ਲਗਭਗ ਕੋਈ ਆਪਾਂ ਚਾਰ ਪੰਜ ਸੌ ਬੰਦਾ ਜਿਹੜਾ ਉਹ ਉਸ ਉਸ ਟਾਈਮ ਨਗਰ ਦਾ ਹਾਜ਼ਰ ਸੀ।
ਕਮੇਟੀਆਂ ਕਿੰਨੀਆਂ ਪਿੰਡ ਦੀਆਂ ਜਿਹੜੀਆਂ?
ਕਮੇਟੀਆਂ ਨਗਰ ਦੀਆਂ ਕਮੇਟੀਆਂ ਚਾਰ ਆ ਜੀ। ਇੱਕ ਮੱਸਿਆ ਲੰਗਰ ਕਮੇਟੀ, ਪੂਰਨਮਾਸ਼ੀ ਲੰਗਰ ਕਮੇਟੀ, ਗੁਰਦੁਆਰਾ ਮਾਤਾ ਖੀਵੀ ਜੀ ਪ੍ਰਬੰਧਕ ਕਮੇਟੀ, ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਤੇ ਅਹ, ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਗਰ ਦੇ ਹੈਗੀ ਆ, ਉਹਨਾਂ ਦੀ ਵੀ ਸਹਿਮਤੀ ਨਾਲ ਆ ਤੇ ਸਮੇਤ ਪੰਚਾਇਤ ਦੀ ਜਿਹੜੀ ਆ ਉਹ ਵੀ ਸਹਿਮਤੀ ਨਾਲ।
ਇਹ ਤੇ ਜੋ ਤੁਸੀਂ ਮਤਲਬ ਪਹਿਲਾਂ ਪੁੱਛਿਆ ਆ, ਉਹਦੇ ਬਾਰੇ ਤੁਹਾਨੂੰ ਦੱਸਿਆ ਵੀ ਇੱਦਾਂ ਕਰਕੇ ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ। ਸਾਨੂੰ ਇਸ ਗੱਲ ਦਾ ਵੀ ਬੜਾ ਦੁੱਖ ਆ ਵੀ ਕਿਉਂ ਤੁਸੀਂ ਗਏ। ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕਿ ਕਿ ਮਤਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ ਜੀ, ਪਰ ਇਹਨਾਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਜਿੱਦਣ ਮਤੇ ਪਾਏ ਉਦਣ ਆਏ ਸੀ ਉੱਥੇ ਮਸੀਹ ਭਾਈਚਾਰੇ ਦੇ ਲੋਕ?
ਹਾਂਜੀ, ਆਏ ਆਏ ਅੱਠ ਦਸ ਘਰ ਆਏ, ਬੀਬੀਆਂ ਜ਼ਿਆਦੀਆਂ ਆਈਆਂ ਤੇ ਬੰਦੇ ਘੱਟ।
ਇਹ ਕੀ ਕਾਰਨ ਰਿਹਾ ਵੀ ਇਹ ਮਤੇ ਪਾਉਣੇ ਪਏ, ਕਿਉਂਕਿ ਸ਼ਹੀਦੀ ਦਿਹਾੜਿਆਂ ਦਾ ਕਰਕੇ ਤੁਸੀਂ ਇਹ ਮਤੇ ਪਾਏ?
ਹਾਂ, ਸਿੱਧੀ ਦਿਹਾੜਿਆਂ ਦਾ ਵੀ ਆ ਤੇ ਵੈਸੇ ਵੀ ਗਾਂਹ ਫਿਰ ਕੰਮ ਮਤਲਬ ਵੀ ਇੱਦਾਂ ਹੀ ਚੱਲ ਪੈਣਾ।
ਝਗੜਾ ਵੀ ਹੋ ਸਕਦਾ।
ਇਤਿਹਾਸਕ ਨਗਰ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਤੇ ਮਾਤਾ ਖੀਵੀ ਦਾ ਜਨਮ ਸਥਾਨ ਆ ਤੇ ਗੁਰੂ ਅੰਗਦ ਦੇਵ ਜੀ ਵੀ ਇੱਥੇ ਵਿਆਹੁਣ ਆਏ ਸੀ ਮਾਤਾ ਖੀਵੀ ਨੂੰ, ਤੇ ਬਹੁਤ ਮਤਲਬ ਵੀ ਸਾਰੇ ਵਰਲਡ ਦੇ ਵਿੱਚ ਹੀ ਪਤਾ ਵੀ ਕਿ ਜਨਮ ਸਥਾਨ ਮਾਤਾ ਖੀਵੀ ਦਾ। ਇੱਕ ਹੋਰ ਗੁਰਦੁਆਰਾ ਆ, ਬਾਬਾ ਜੀਵਨ ਸਿੰਘ ਦੇ ਨਾਂ ਤੇ ਚੱਲ ਰਿਹਾ ਜੀ।
ਕਿੰਨੇ ਕੁ ਪਰਿਵਾਰ ਆ ਮਸੀਹ ਭਾਈਚਾਰੇ ਤੁਹਾਡੇ ਪਿੰਡ 'ਚ?
ਕੋਈ ਅੱਠ ਦਸ ਦੇ ਕਰੀਬ ਹੈਗੇ ਜੀ।
ਜਿਹੜੇ ਮਤੇ ਪਾਏ ਗਏ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਪਾਏ ਗਏ?
ਹਾਂ, ਪਿੰਡ ਦੀ ਸਹਿਮਤੀ ਨਾਲ, ਪੰਚਾਇਤ ਦੀ ਸਹਿਮਤੀ ਨਾਲ ਸਾਰਾ ਨਗਰ ਇੱਥੇ ਇਕੱਠਾ ਹੋਇਆ।